ਸੁਖਪਾਲ ਖਹਿਰਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਸਟ ਮੋਮੈਂਟ ਦੇ ਉੱਤੇ ਇੱਕ ਸੁਨੇਹਾ ਦਿੱਤਾ ਗਿਆ, ਇੱਕ ਸਲਾਹ ਦਿੱਤੀ ਗਈ ਹੈ। ਹਾਲਾਂਕਿ ਸੁਖਪਾਲ ਖਹਿਰਾ ਲੰਘੇ ਦਿਨੀ ਇੱਕ ਮਸਲੇ ਨੂੰ ਲੈ ਕੇ ਫਰਾਰ ਚੱਲ ਰਹੇ ਸਨ, ਪਰ ਹੁਣ ਉਹ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਨਜ਼ਰ ਆ ਰਹੇ ਹੈ। ਹੁਣ ਉਹ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪੋਸਟਸ ਪਾ ਰਹੇ ਹੈ। ਸੁਖਪਾਲ ਖਹਿਰਾ ਨੇ ਮੁੱਖ ਮੰਤਰੀ ਨੂੰ ਸੰਬੋਧਨ ਹੋ ਕੇ ਇੱਕ ਹੋਰ ਪੋਸਟ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਸੁਖਪਾਲ ਖਹਿਰਾ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਖਹਿਰਾ ਲਿਖਦੇ ਨੇ ਕਿ ਮੇਰੀ ਭਗਵੰਤ ਮਾਨ ਨੂੰ Last Minut ਅਪੀਲ ਹੈ ਕਿ ਉਹ ਅੱਜ ਦੇ ਸੈਸ਼ਨ ਵਿੱਚ ਸਪੀਕਰ ਕੁਲਤਾਰ ਸੰਧਵਾਂ ਦੇ ਕੋਲ ਲੰਬਿਤ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਨ, ਤਾਂ ਜੋ ਪੰਜਾਬ ਦੀ ਹੋਂਦ, ਭਾਸ਼ਾ, ਸੱਭਿਆਚਾਰ ਅਤੇ ਪੱਗ ਦੀ ਰੱਖਿਆ ਕੀਤੀ ਜਾ ਸਕੇ, ਨਹੀਂ ਤਾਂ ਪੰਜਾਬ ਦੀ ਆਬਾਦੀ ਦਾ ਸੰਤੁਲਨ ਵਿਗੜ ਜਾਵੇਗਾ। ਮੈਨੂੰ ਦੁੱਖ ਹੈ ਕਿ ਜੇਕਰ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਗੁਜਰਾਤ, ਰਾਜਸਥਾਨ ਆਦਿ ਵਿੱਚ ਬਾਹਰੀ ਲੋਕਾਂ ਨੂੰ ਰੋਕਣ ਲਈ ਕਾਨੂੰਨ ਹੋ ਸਕਦਾ ਹੈ, ਤਾਂ ਪੰਜਾਬ ਆਪਣੀ ਪਹਿਚਾਣ ਦੀ ਰੱਖਿਆ ਕਿਉਂ ਨਹੀਂ ਕਰ ਸਕਦਾ? ਹੁਣ ਬਿਹਾਰ ਦੇ ਲੀਡਰ ਆਪੋਜੀਸ਼ਨ ਤੇਜਸਵੀ ਯਾਦਵ ਵੀ ਇਸ ਕਾਨੂੰਨ ਨੂੰ ਲਾਗੂ ਕਰਨ ਦਾ ਵਾਅਦਾ ਕਰ ਰਹੇ ਹਨ, ਤਾਂ ਅਸੀਂ ਕਿਉਂ ਨਹੀਂ? ਮੈਂ ਸਿਰਫ ਇਹੀ ਚਾਹੁੰਦਾ ਹਾਂ ਕਿ ਇਸ ਬਿੱਲ ਨੂੰ ਵਿਧਾਨ ਸਭਾ ਦੇ ਵਿੱਚ ਚਰਚਾ ਅਤੇ VOTING ਲਈ ਰੱਖਿਆ ਜਾਵੇ। ਜੇਕਰ ਇਹ ਹਾਰ ਜਾਂਦਾ ਹੈ ਤਾਂ ਮੈਂ ਆਪਣੀ ਮੰਗ ਵਾਪਸ ਲੈ ਲਵਾਂਗਾ। ਸੁਖਪਾਲ ਖਹਿਰਾ ਦਾ ਸਿੱਧਾ ਦੋ ਟੁੱਕ ਮਸਲਾ ਹੈ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਬਿੱਲ ਉਹਨਾਂ ਨੇ ਚੁੱਕਿਆ ਸੀ, ਉਹ ਬਿੱਲ ਵਿਧਾਨ ਸਭਾ ਦੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਵਿਚਾਰ ਅਧੀਨ ਲਿਆਂਦਾ ਜਾਵੇ ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੇ ਉਸ ਉੱਤੇ ਕੋਈ ਰਾਏ ਨਹੀਂ ਬਣਦੀ, ਜੇ ਉਸ ਨੂੰ ਨਹੀਂ ਸਵੀਕਾਰਿਆ ਜਾਂਦਾ, ਤੇ ਉਹ ਇਸ ਗੱਲ ਤੋਂ ਵੀ ਹਟ ਜਾਣਗੇ। ਪ੍ਰਵਾਸੀ ਮਸਲਾ ਲੈ ਕੇ ਪੰਜਾਬ ਦੀ ਸਥਿਤੀ ਲੰਘੇ ਦਿਨੀ ਬੇਹੱਦ ਤਣਾਅਪੂਰਵਕ ਰਹੀ ਹੈ ਔਰ ਪ੍ਰਵਾਸੀਆਂ ਦੀ ਸਥਿਤੀ ਜਿਹੜੀ ਹੈ ਪੰਜਾਬ ਅੰਦਰ, ਉਹ ਕੋਈ ਲੁਕੀ ਹੋਈ ਨਹੀਂ। ਪੰਜਾਬ ਅੰਦਰ ਕੀ ਸਥਿਤੀ ਚੱਲਦੀ ਪਈ ਹੈ, ਪੰਜਾਬ ਦੇ ਹਾਲਾਤ ਕੀ ਨੇ, ਪੰਜਾਬ ਦੇ ਵਿੱਚ ਲੰਘੇ ਦਿਨੀ ਕੀ ਕੁਝ ਹੋਇਆ, ਪ੍ਰਵਾਸੀਆਂ ਦੇ ਨਾਲ ਕਿਵੇਂ ਰਿਲੇਟਡ ਹੈ, ਬਹੁਤ ਸਾਰੇ ਸਵਾਲ ਖੜੇ ਸਨ ਔਰ ਇਸੇ ਦਰਮਿਆਨ ਸੁਖਪਾਲ ਖਹਿਰਾ ਦਾ ਇਹ ਬਿਆਨ, ਸੁਖਪਾਲ ਖਹਿਰਾ ਦੀ ਇਹ ਪੋਸਟ ਸਾਹਮਣੇ ਆਈ ਹੈ। ਹੁਣ ਇਸ ਬਾਰੇ ਕੀ ਅੱਜ ਕੋਈ ਫੈਸਲਾ ਲਿਆ ਜਾਵੇਗਾ, ਕੀ ਅੱਜ ਕੋਈ ਮਸਲਾ ਚੁੱਕਿਆ ਜਾਵੇਗਾ, ਹੁਣ ਇਹ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।